SAT SHREE AAKAL ji, welcome ਕਰਦੇ ਹਾਂ ਤੁਹਾਡਾ Kasidakari Designer Studio ਦੇ ਉੱਪਰ। ਹੋਪ ਸੋ ਤੁਸੀਂ ਆਪਣੇ ਆਪਣੇ ਪਲੇਸਿਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਅਗਰ ਤੁਸੀਂ ਦੇਖ ਰਹੇ ਹੋ ਫਸਟ ਟਾਈਮ ਸਾਡੇ ਚੈਨਲ ਨੂੰ ਤਾਂ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ। ਤੇ ਇੰਸਟਾਗ੍ਰਾਮ ਪੇਜ ਤੋਂ ਦੇਖ ਰਹੇ ਹੋ ਤਾਂ ਫੋਲੋ ਤੇ ਲਾਈਕ ਜ਼ਰੂਰ ਕਰੋ ਜੀ। ਤੇ ਜੋ ਸਾਡੀ ਕਲੈਕਸ਼ਨ ਨੂੰ ਬਹੁਤ ਸਾਰੇ ਲਾਈਕ ਕਰ ਰਹੇ ਆ, ਉਹਨਾਂ ਦੇ ਲਈ ਅਸੀਂ ਐਡਵਾਂਸ ਦੇ ਵਿੱਚ ਹੀ thank you ਕਹਿੰਦੇ ਆ ਜੀ। ਤੇ ਅੱਜ ਵੀ ਸਾਡੇ ਕੁਝ ਸੂਟ ਰੈਡੀ ਹੋ ਕੇ ਜਾ ਰਹੇ ਨੇ, ਉਹ ਵੀ ਤੁਹਾਨੂੰ ਦਿਖਾਉਣੇ ਆ, ਤੇ ਕੁਝ ਕੁ ਨਵੀਂ ਕਲੈਕਸ਼ਨ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਤਾਂ ਬਨੇ ਰਹੋ ਵੀਡੀਓ ਦੇ ਨਾਲ ਤੁਸੀਂ। ਇਹ ਪਹਿਲਾ ਸੂਟ ਆ ਜਿਹੜਾ ਤੁਹਾਨੂੰ ਦਿਖਾਉਣੇ ਆ, ਇਹ ਵੀ ਇੱਕ ਜਸਟ ਇੱਕ ਆਈਡੀਆ ਦਿੰਨੇ ਆ ਕਿ ਤੁਸੀਂ ਵੀ ਇਸ ਤਰ੍ਹਾਂ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋਗੇ ਸੂਟ ਜਿਹੜੇ। ਜਿਵੇਂ ਤੁਸੀਂ ਦੇਖੋਗੇ, ਇਹ ਅਸੀਂ ਡਾਈ ਕਰਵਾਇਆ ਫੈਬਰਿਕ, ਇਹ ਖਾਦੀ ਸਿਲਕ ਦਾ ਫੈਬਰਿਕ ਹੈਗਾ ਜੀ। ਤੇ ਇਹ ਜਿਹੜੇ ਮਦਰ ਲਈ ਜਾ ਰਿਹਾ ਹੈਗਾ, ਉਹ ਮੀਨਸ ਥੋੜੇ ਓਲਡ ਏਜ ਨੇਗੇ ਤੇ ਪਲੱਸ ਉਹਨਾਂ ਦੀ ਹਾਈਟ ਔਰ ਮੀਨਸ ਉਹ ਹੈਵੀ ਨੇਗੇ, ਤੇ ਇਸ ਕਰਕੇ ਅਸੀਂ ਕਸਟਮਾਈਜ਼ ਕੀਤਾ ਉਹਨਾਂ ਲਈ ਸੂਟ। ਜ਼ਿਆਦਾ ਉਹ ਵਰਕ ਜਾਂ ਜ਼ਿਆਦਾ ਡਾਰਕ ਕਲਰ ਉਹ ਪਸੰਦ ਨਹੀਂ ਸੀ ਕਰਦੇ, ਤੇ ਲਾਈਟ ਲਵੈਂਡਰ ਜਿਹਾ ਕਲਰ ਹੈਗਾ, ਤਾਂ ਵਾਈਟ ਫੈਬਰਿਕ ਲੈ ਕੇ ਪਹਿਲਾਂ ਇਹਨੂੰ ਡਾਈ ਕਰਵਾਇਆ ਹੈਗਾ, ਸੇਮ ਜਿਹੜਾ ਉਹਨਾਂ ਨੂੰ ਕਲਰ ਪਸੰਦ ਸੀਗਾ। ਤੇ ਫਿਰ ਉਸ ਦੇ ਅਕੋਰਡਿੰਗ ਅਸੀਂ ਇਹਨੂੰ ਹਲਕੀ ਫੁਲਕੀ ਜਿਹੀ ਇਹਦੇ ਤੇ ਐਮਬ੍ਰੋਇਡਰੀ ਕਰਵਾਈ ਆ ਘੇਰੇ ਦੇ ਉੱਪਰ। ਐਮਬ੍ਰੋਇਡਰੀ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਹੋਈ ਵੀ ਹੈਗੀ, ਤੇ ਐਮਬ੍ਰੋਇਡਰੀ ਦੀ ਕੋਈ ਕੰਪਲੇਂਟ ਵਾਲੀ ਗੱਲ ਨਹੀਂ ਹੁੰਦੀ ਗੀ ਸਾਡੀ। ਅਸੀਂ ਹਮੇਸ਼ਾ ਹੀ ਕਹਿੰਦੇ ਆ ਤੁਹਾਨੂੰ ਥੋੜਾ ਬਹੁਤਾ ਜਰੀ ਨਾਲ ਟੱਚ ਦਿੱਤਾ ਗਾ ਤਾਂ ਕਿ ਉਹ ਆਪਣੇ ਥੋੜੇ ਛੋਟੇ ਮੋਟੇ ਫੰਕਸ਼ਨ ਦੇ ਵਿੱਚ ਵੀ ਉਹ ਵੀਅਰ ਕਰ ਸਕਣ। ਸਪੈਸ਼ਲੀ ਵੈਸੇ ਉਹਨਾਂ ਨੇ ਫੰਕਸ਼ਨ ਆ ਉਹਨਾਂ ਦੇ, ਤਾਂ ਉਹਨਾਂ ਲਈ ਹੀ ਉਹਨਾਂ ਨੇ ਇਹਨਾਂ ਤਿਆਰ ਕਰਵਾਇਆ ਹੈਗਾ। ਤੇ ਮਦਰ ਦੀ ਸਪੈਸ਼ਲ ਡਿਮਾਂਡ ਸੀ ਕਿ ਮੈਨੂੰ ਬਹੁਤ ਘੱਟ ਸੂਟ ਪਸੰਦ ਆਉਂਦੇ ਨੇ, ਤਾਂ ਦੇਖੋ ਮੀਨਸ ਉਹਨਾਂ ਨੇ ਆਪਣੀ ਪਸੰਦ ਦੇ ਮੁਤਾਬਕ ਸੂਟ ਬਣਾਇਆ, ਤੇ ਇਹ ਸੂਟ ਉਹ ਕਹਿੰਦੇ ਮੈਨੂੰ ਬਹੁਤ ਜ਼ਿਆਦਾ ਪਸੰਦ ਆ, ਕਿਉਂਕਿ ਪਹਿਲੀ ਪ੍ਰੋਬਲਮ ਇਹ ਆ ਜਾਂਦੀ ਹੈ ਕਿ ਉਹ ਸ਼ਾਪ ਤੋਂ ਸੂਟ ਨਹੀਂ ਲੈ ਸਕਦੇ, ਕਿਉਂਕਿ ਉੱਥੇ ਪੰਜ ਮੀਟਰ ਕੱਟ ਆਉਂਦਾ ਗਾ ਸੂਟ ਦਾ, ਤੇ ਬਟ ਉਹਨਾਂ ਦਾ ਸੂਟ ਆ ਜਿਹੜਾ ਉਹ ਛੇ ਮੀਟਰ ਦਾ ਸਟਿਚ ਹੁੰਦਾ ਗਾ, ਤੇ ਇਹ ਅਸੀਂ ਉਸੇ ਅਕੋਰਡਿੰਗ ਛੇ ਮੀਟਰ ਫੈਬਰਿਕ ਲੈ ਕੇ ਸਟਿਚ ਕਰਵਾਇਆ ਗਾ। ਤੇ ਇਹ ਇਹਦੇ ਨਾਲ ਦੁਪੱਟਾ ਆ ਜਾਂਦਾ ਸੈਮੀ ਚਨੂਨ ਦਾ, ਜਿਹਦੇ ਨਾਲ ਅਸੀਂ ਛੋਟੇ ਛੋਟੇ ਬਰੀਕ ਜੀ ਲੇਸ ਜਰੀ ਦੇ ਨਾਲ ਦੇ ਕਲਰ ਦੀ ਲੈ ਕੇ ਫਿਨਿਸ਼ਿੰਗ ਦਿੱਤੀ ਹੈਗੀ ਇਹਨੂੰ। ਤੇ ਇਹ ਦੁਪੱਟਾ ਜਿਹੜਾ ਹਾਫ ਪਿਓਰ ਦਾ ਦੁਪੱਟਾ ਹੈਗਾ ਜੀ। ਤੇ ਤੁਸੀਂ ਇਸੇ ਜਿਵੇਂ ਆਪਣੇ ਮਦਰਸ ਲਈ ਬਣਾਉਣਾ ਸੂਟ ਦਾ ਤੁਹਾਨੂੰ ਇੱਕ ਆਈਡੀਆ ਦੇ ਰਹੇ ਹਾਂ ਅਸੀਂ ਕਿ ਤੁਸੀਂ ਵੀ ਇਸ ਤਰ੍ਹਾਂ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋਗੇ। ਤੇ ਇੱਕ ਤੁਹਾਨੂੰ ਹੋਰ ਆਈਡੀਆ ਦਿੰਦੇ ਆ ਕਿ ਜਿਸ ਤਰ੍ਹਾਂ ਕਈ ਵਾਰ ਵੈਸੇ ਸਾਡੇ ਕੋਲ ਵੀ ਪ੍ਰਿੰਟਿੰਗ ਸੂਟ ਹੁੰਦੇ ਨੇਗੇ, ਤਾਂ ਤੁਸੀਂ ਇਸ ਤਰ੍ਹਾਂ ਦੇ ਪ੍ਰਿੰਟਿੰਗ ਸੂਟ ਵੀ ਸਾਡੇ ਤੋਂ ਮੰਗਵਾ ਸਕਦੇ। ਜਿਵੇਂ ਇਹ ਵਾਲਾ ਜਿਹੜਾ ਆਰਡਰ ਹੈਗਾ, ਇਹ ਵੈਸੇ ਅਸੀਂ ਆਰਡਰ ਮੀਨਸ ਇਹ ਬਾਹਰਲੇ ਕਿਸੇ ਕਸਟਮਰ ਦਾ ਜਾ ਰਿਹਾ ਸਾਡਾ, ਤਾਂ ਇਸ ਤਰ੍ਹਾਂ ਉਹ ਪ੍ਰਿੰਟਿੰਗ ਵਾਲੇ ਸੂਟ ਵੀ ਜਿਹੜੇ ਹੈਗੇ ਨਾਲ ਮੰਗਵਾ ਰਹੇ ਨੇਗੇ। ਇਸ ਵਾਸਤੇ ਇੱਕ ਤੁਹਾਨੂੰ ਵੈਸੇ ਸੈਂਪਲ ਸ਼ੋਅ ਕਰ ਰਹੇ ਹਾਂ ਅਸੀਂ, ਤਾਂ ਸਾਡੇ ਕੋਲ ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਪ੍ਰਿੰਟਿੰਗ ਜਿਹੜੇ ਸੂਟ ਅਵੇਲੇਬਲ ਹੁੰਦੇ ਨੇਗੇ। ਤੇ ਉਹ ਕਹਿੰਦੇ ਵੀ ਅਸੀਂ ਸਟਿਚਿੰਗ ਆਪਣੇ ਟੇਲਰ ਤੋਂ ਹੀ ਕਰਵਾਉਣੀ ਹੈ, ਕਿਉਂਕਿ ਉਹਨਾਂ ਨੂੰ ਆਪਣੇ ਪਸੰਦ ਹੋਏਗਾ, ਤਾਂ ਸਾਨੂੰ ਉਹ 'ਚ ਵੀ ਕੋਈ ਆਬਜੈਕਸ਼ਨ ਨਹੀਂ ਹੁੰਦਾ। ਤੁਸੀਂ ਸਾਡੇ ਤੋਂ ਵਿਦਆਊਟ ਸਟਿਚਿੰਗ ਵੀ ਸੂਟ ਆ ਜਿਹੜੇ ਉਹ ਬਾਏ ਕਰ ਸਕਦੇ ਹੋ, ਵਿਦ ਸਟਿਚਿੰਗ ਵੀ ਲੈ ਸਕਦੇ ਹੋ। ਬਹੁਤ ਸਾਰੇ ਆਰਡਰ ਸਾਡੇ ਵਿਦ ਸਟਿਚਿੰਗ ਵੀ ਜਾਂਦੇ ਨੇਗੇ। ਤੇ ਇਹ ਵਾਲੀ ਇੱਕ ਥੋੜ੍ਹੀ ਜਿਹੀ ਹੋਰ ਕਲੈਕਸ਼ਨ ਐਡ ਅਪ ਹੋਈ ਸੀ, ਤਾਂ ਉਹ ਤੁਹਾਨੂੰ ਦਿਖਾ ਦਈਏ।
ਇਹ ਪਿਓਰ ਪਸ਼ਮੀਨਾ ਦੇ ਵਿੱਚ ਸੂਟ ਹੈਗਾ। ਮੋਸਟਲੀ ਆਪਾਂ ਐਮਬ੍ਰੋਇਡਰੀ ਵਾਲੇ ਸੂਟ ਹੀ ਤੁਹਾਨੂੰ ਸ਼ੋਅ ਕਰਦੇ ਹੁੰਦੇ ਆ, ਦਿਖਾਉਣੇ ਹੁੰਦੇ ਆ, ਬਟ ਇਹ ਵਾਲਾ ਸੂਟ ਆ ਜਿਹੜਾ ਇਹ Block Printing ਦੇ ਵਿੱਚ ਆਇਆ ਹੈਗਾ। ਇਹਦਾ ਕਲਰ ਪੂਰਾ ਮਹਿੰਦੀ ਕਲਰ ਹੈਗਾ, ਮੀਨਜ਼ ਜੋ ਆਪਣਾ ਮਹਿੰਦੀ ਕਲਰ ਹੁੰਦਾ ਹੈਗਾ ਉਹੀ ਵਾਲਾ ਕਲਰ ਆ, ਪਸ਼ਮੀਨੇ ਦੇ ਵਿੱਚ ਆ ਇਹ ਜੀ ਮਹਿੰਦੀ ਕਲਰ ਆ ਜਿਹੜਾ, ਤੇ Block Printing ਹੋਈ ਵੀ ਆ। ਮਿਨੀਮਮ ਘੇਰਾ ਤੁਸੀਂ ਜਿੰਨਾ ਮਰਜ਼ੀ ਰੱਖ ਸਕਦੇ ਹੋ ਤੇ ਮੈਕਸਿਮਮ ਵੀ ਤੁਸੀਂ ਇਹਦਾ ਘੇਰਾ ਅਠਾਈ ਤੱਕ ਰੱਖ ਸਕਦੇ ਹੋਗੇ। ਪੈਨਲ ਜਾ ਰਹੀਆਂ ਨੇ, ਫਲਾਵਰਸ ਬਣੇ ਹੋਏ ਨੇ, ਆਪਣਾ ਬਾਰਡਰ ਬਣਿਆ ਹੋਇਆ ਪੂਰਾ ਸੋਹਣਾ, ਤੇ ਤੁਸੀਂ ਦੇਖ ਹੀ ਸਕਦੇ ਹੋ ਕਲਰ ਕੰਬੀਨੇਸ਼ਨ ਬਹੁਤ ਸੋਹਣੇ ਕੀਤੇ ਹੋਏ ਨੇਗੇ ਇਹਦੇ ਵਿੱਚ। ਮੀਨਜ਼ ਸਰਦਾਰੀ ਜਿਹਾ ਸੂਟ ਆ ਇਹ ਅਗਰ ਤੁਸੀਂ ਦੇਖੋਗੇ। ਤੇ ਇਹ ਵਾਲੀ ਪ੍ਰਿੰਟਿੰਗ ਆ ਜਿਹੜੀ ਆਪਣੀ ਬਾਜੂ ਦੇ ਉੱਤੇ ਆ ਜਾਂਦੀ ਹੈਗੀ। ਤੁਸੀਂ ਬਾਜੂ ਵੀ ਪਾਕਿਸਤਾਨੀ ਸਟਾਈਲ ਜਿੰਨੀ ਮਰਜ਼ੀ ਖੁੱਲੀ ਡੁੱਲੀ ਰਖਵਾ ਸਕਦੇ ਹੋ। ਬਾਰਡਰ ਜਾਂਦਾ, ਫਲਾਵਰ ਜਾਂਦਾ, ਤਾਂ ਮੀਨਜ਼ ਇਹਦੀ Block Printing ਹੈਗੀ ਪੂਰੀ ਜ਼ਿਆਦਾ ਵਧੀਆ ਹੈਵੀ ਹੋਈ ਵੀ ਆ। ਪੰਜ ਮੀਟਰ ਦਾ ਇਹ ਸੂਟ ਹੋਏਗਾ ਰਨਿੰਗ ਜੀ, ਤੇ ਮੀਨਸ ਤੁਸੀਂ ਜਿਵੇਂ ਮਰਜ਼ੀ ਇਹਨੂੰ ਕਿੰਨੀ ਵੀ ਏਜ ਵਾਲਾ ਔਰ ਕਿੰਨਾ ਵੀ ਹੈਵੀ ਵਾਲਾ ਪਰਸਨ ਇਹ ਸੂਟ ਨੂੰ ਬਣਵਾ ਸਕਦਾ ਆਪਣੇ ਲਈ। ਤੇ ਸਾਈਡ ਦੇ ਉੱਤੇ ਪ੍ਰੋਪਰ ਫੈਬਰਿਕ ਰਹਿੰਦਾ ਹੈਗਾ ਤਾਂ ਕਿ ਤੁਸੀਂ ਮਤਲਬ ਕਿ ਸਲਵਾਰ ਦੇ ਵਗੈਰਾ ਦੇ ਲਈ ਆਪਣੀ ਮੂਹਰੀ ਦੇ ਲਈ ਪੌਂਚਾ ਬਣਾ ਸਕਦੇ ਹੋ। ਔਰ ਇਸ ਤੋਂ ਬਾਅਦ ਇਹਦਾ ਦੁਪੱਟਾ ਨਾਲ ਹੀ, ਇਹਦਾ ਦੁਪੱਟਾ ਚਿਨੌਨ ਦਾ ਦੁਪੱਟਾ ਹੈਗਾ ਜੀ ਇਹਦੇ ਨਾਲ, ਤੇ ਸਾਰੇ ਦੁਪੱਟੇ ਦੇ ਉੱਤੇ ਵੀ Block Printing ਹੋਈ ਵੀ ਆ। ਦੁਪੱਟਾ ਦਿਖਾਉਣੇ ਤੁਹਾਨੂੰ, ਸੇਮ ਸ਼ੇਡ ਦਾ ਮਹਿੰਦੀ ਸ਼ੇਡ ਦਾ ਹੀ ਦੁਪੱਟਾ ਹੈਗਾ, ਤੇ ਦੁਪੱਟੇ ਦੇ ਉੱਤੇ ਪ੍ਰੋਪਰ Block Printing ਹੋਈ ਵੀ ਆ। ਸਾਰੇ ਬਾਰਡਰ ਬਣਿਆ ਹੋਇਆ ਹੈਗਾ ਪੂਰਾ, ਯਾਨੀ ਕਿ ਤੁਸੀਂ ਐਂ ਲਾ ਲਓ ਵੀ ਇੱਕ ਇੱਕ ਗਿੱਠ ਤੋਂ ਜ਼ਿਆਦਾ ਬਾਰਡਰ ਬਣਿਆ ਹੋਇਆ ਤੇ ਵਿੱਚ ਸਾਰੇ ਦੇ ਫਲਾਵਰ ਬਣੇ ਹੋਏ ਨੇਗੇ। ਤੇ ਇਸ ਤਰ੍ਹਾਂ ਇਹ ਸੂਟ ਦੁਪੱਟਾ ਜਿਹੜਾ ਢਾਈ ਮੀਟਰ ਦਾ ਕੱਟ ਵਾਲਾ ਪੂਰਾ ਖੁੱਲਾ ਡੁੱਲਾ ਤੇ ਚੌੜਾ ਦੁਪੱਟਾ ਹੈਗਾ। ਤਾਂ ਤੁਸੀਂ ਇਸ ਤਰ੍ਹਾਂ ਦੇ ਦੁਪੱਟਿਆਂ ਨਾਲ ਆਪਣੇ ਸੂਟ ਦੀ ਲੁੱਕ ਆ ਜਿਹੜੀ ਹੋਰ ਵੀ ਸੋਹਣੀ ਬਣ ਜਾਂਦੀ ਹੈ। ਤੇ ਚਿਨੌਨ ਦਾ ਦੁਪੱਟਾ ਜੀ ਤੁਹਾਨੂੰ ਦੱਸ ਰਹੇ ਹਾਂ ਅਸੀਂ ਇਹ ਵਾਲਾ। ਤੇ ਇਹ ਵਾਲਾ ਸੂਟ ਸੀ। ਬਾਕੀ ਇੱਕ ਇਹ ਵਾਲਾ ਸੂਟ ਵੀ ਰੀਸਟਾਕ ਹੋਇਆਗਾ। ਕਈ ਵਾਰ ਆਪਾਂ ਨੂੰ ਇਦਾਂ ਹੁੰਦਾ ਵੀ ਹੁਣ ਵਿੰਟਰ ਜਾ ਰਹੀ ਆ, ਬਟ ਹਜੇ ਤਾਂ ਲਗਭਗ ਐਂ ਲਾ ਲਓ ਵੀ ਮਹੀਨਾ ਡੇਢ ਮਹੀਨਾ ਆਰਾਮ ਨਾਲ ਵਿੰਟਰਸ ਰਹਿਣਗੀਆਂ, ਤੇ ਸਰਦੀ ਨੇ ਤਾਂ ਆਪਣਾ ਰੁੱਖ ਦਿਖਾਉਣਾ ਹੀ ਆ, ਜਿਵੇਂ ਕਹਿੰਦੇ ਹੁੰਦੇ ਉਹਨੇ ਪੈਣਾ ਹੀ ਆ। ਬਾਕੀ ਇਹ ਸੂਟ ਇਦਾਂ ਦੇ ਹੁੰਦੇ ਆ ਜੀ, ਤੁਸੀਂ ਸਾਲੋਂ ਸਾਲ ਹੰਢਾ ਸਕਦੇ ਇਹਨਾਂ ਸੂਟਾਂ ਨੂੰ, ਵੀ ਇਹ ਨਹੀਂ ਹੈਗਾ ਵੀ ਹੁਣ ਵਿੰਟਰ ਚਲੇ ਗਈਆਂ ਤਾਂ ਆਪਾਂ ਅਗਲੇ ਸੀਜ਼ਨ 'ਚ ਪਾ ਨਹੀਂ ਸਕਾਂਗੇ, ਕਿਉਂਕਿ ਪਹਿਲੀ ਗੱਲ ਇਹਨਾਂ ਚੀਜ਼ਾਂ ਦਾ ਕੋਈ ਰਿਵਾਜ ਨਹੀਂ ਜਾਂਦਾ ਗਾ, ਇਹ ਐਵਰਗਰੀਨ ਚੀਜ਼ਾਂ ਨੇ, ਐਮਬ੍ਰੋਇਡਰੀ ਆਪਣੀ ਹਮੇਸ਼ਾ ਤੋਂ ਚੱਲ ਰਹੀ ਹੈਗੀ, ਹਨਾ। ਦੂਸਰੀ ਚੀਜ਼ ਇਹ ਹੈ ਵੀ ਇਹ ਕੱਪੜਾ ਇਹੋ ਜਿਹਾ ਗਾ, ਪਏ ਨੂੰ ਵੀ ਇਹਨੂੰ ਕੁਛ ਨਹੀਂ ਹੁੰਦਾ, ਖਰਾਬ ਨਹੀਂ ਹੁੰਦਾ। ਤੁਸੀਂ ਭਾਵੇਂ ਇਹ ਸੂਟ ਨੂੰ ਪੰਜ ਤੋਂ ਦਸ ਸਾਲ ਹੰਢਾਓਗੇ ਧੋ ਕੇ ਪਾ ਕੇ, ਤੇ ਇਹਨੂੰ ਕੁਛ ਵੀ ਨਹੀਂ ਹੋਏਗਾ। ਇਹਦਾ ਦੇਖੋ ਜੀ ਐਮਬ੍ਰੋਇਡਰੀ ਦੀ ਗੱਲ ਕਰੀਏ, ਪੈਨਲ ਜਾਂਦੀਆਂ ਨੇ ਪਹਿਲਾਂ ਤੇ ਆਪਣਾ ਇਹਦੇ ਟਾਂਕੇ ਦੇ ਨਾਲ, ਤੇ ਉਸ ਤੋਂ ਬਾਅਦ ਸਾਈਡਾਂ ਦੇ ਉੱਤੇ ਫਲਾਵਰਸ ਬਣੇ ਹੋਏ ਹੈਗੇ। ਇਹਦਾ ਤੁਸੀਂ ਮਿਨੀਮਮ ਘੇਰਾ ਬਾਈ ਰੱਖ ਸਕਦੇ ਹੋਗੇ, ਬਾਈ ਤੋਂ ਘੱਟ ਘੇਰਾ ਨਹੀਂ ਹੋਏਗਾ, ਕਿਉਂਕਿ ਜੇ ਬਾਈ ਤੋਂ ਘੇਰਾ ਘੱਟ ਰੱਖੋਗੇ ਤਾਂ ਤੁਹਾਡਾ ਜਿਹੜਾ ਮਤਲਬ ਕਿ ਫਲਾਵਰ ਆ ਜਿਹੜੇ ਉਹ ਕੱਟੇ ਜਾਣਗੇ, ਠੀਕ ਹੈ ਜੀ। ਤੇ ਇਹਦੀ ਬਾਜੂ ਦਾ ਦਿਖਾ ਦਿੰਦੇ ਤੁਹਾਨੂੰ ਨਾਲ।
ਬਾਜੂ ਦੇ ਉੱਤੇ ਇਸ ਤਰ੍ਹਾਂ ਦੀ ਸਕੈਲਪਿੰਗ ਹੋਈ ਪਈ ਹੈ, ਇਸ ਤਰ੍ਹਾਂ ਦੇ ਇਦਾਂ ਕਰਕੇ ਵਰਕ ਕਰਵਾਇਆ ਹੋਇਆ ਭੈਣ, ਕਿਉਂਕਿ ਇਹਦਾ ਜਿਹੜੀ ਸ਼ਰਟ ਆ ਉਹ ਪੂਰੀ ਹੈਵੀ ਦੇ ਵਿੱਚ ਆ ਜਾਂਦੀ ਹੈਗੀ, ਪੂਰੀ ਫੁੱਲੀ ਹੈਵੀ ਦੇ ਵਿੱਚ। ਬਾਕੀ ਸਾਡੇ ਕੋਲ ਦੁਪੱਟਿਆਂ ਦਾ ਫੈਬਰਿਕ ਸਾਰੇ ਤਰ੍ਹਾਂ ਦਾ ਹੁੰਦਾ ਗਾ, ਤੁਸੀਂ ਜਿਹੜਾ ਮਰਜ਼ੀ ਦੁਪੱਟਾ ਕਹੋਗੇ ਅਸੀਂ ਤੁਹਾਨੂੰ ਡਾਈ ਕਰਕੇ ਦੇ ਦੇਵਾਂਗੇ ਤੇ ਹਰ ਤਰ੍ਹਾਂ ਦੇ ਦੁਪੱਟੇ ਦਾ ਫੈਬਰਿਕ ਅਵੇਲੇਬਲ ਆ। ਬਾਕੀ ਤੁਸੀਂ ਪਾਰਟੀ ਵੇਅਰ ਸੂਟ ਜਾਂ ਰੂਟੀਨ ਵੇਅਰ ਸੂਟ, ਜਿੱਦਾਂ ਦੇ ਵੀ ਸੂਟ ਦੀ ਡਿਮਾਂਡ ਕਰੋਗੇ, ਹਰ ਤਰ੍ਹਾਂ ਦੀ ਆਪਾਂ ਕਸਟਮਾਈਜੇਸ਼ਨ ਕਰ ਦਿਆਂਗੇ। ਤੇ ਅੱਜ ਵਾਲੀ ਕਲੈਕਸ਼ਨ ਤੁਹਾਨੂੰ ਵਧੀਆ ਲੱਗੀ ਹੋਏਗੀ ਤੇ ਤੁਸੀਂ ਇਸੇ ਤਰ੍ਹਾਂ ਸਾਨੂੰ ਮੀਨਸ ਫੋਲੋ ਤੇ ਲਾਈਕ ਜ਼ਰੂਰ ਕਰੋ ਜੀ।